ਜਿਹੜੇ ਗਿਰ ਗਏ ਨੇਗੇ।
मिलके हम पंजाब को रंगला पंजाब बनाएंगे और बिजली के मामले में पंजाब को सरप्लस बनाएंगे।
ਚੌਵੀ ਘੰਟੇ ਬਿਜਲੀ ਰਹਿੰਦੀ ਹੈ ਜੀ, ਕੋਈ ਦਿੱਕਤ ਨਹੀਂ ਬਿਜਲੀ ਦੀ ਸਾਨੂੰ।
ਜਾਂ ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ, ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦਊਂਗਾ।
ਅਸੀਂ ਚੰਡੀਗੜ੍ਹ ਮਿਊਨਿਸਪਲ Corporation office ਦੇ ਬਾਹਰ ਖੜੇ ਹਾਂ ਔਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਲਾਈਵ ਤਸਵੀਰਾਂ। ਇਸ ਸਮੇਂ ਤੁਸੀਂ ਦੇਖੋ, ਕਾਰਪੋਰੇਸ਼ਨ ਦੇ ਬਾਹਰ ਬੜੀ ਭਾਰੀ ਸੰਖਿਆ 'ਚ ਪੁਲਿਸ ਵੱਲ ਅਤੇ ਲੋਕਾਂ ਦਾ ਜਮਾਵੜਾ ਜਿਹੜਾ ਹੈ ਉਹ ਇੱਥੇ ਇਕੱਠਿਆ ਹੋਇਆ ਹੋਇਆ। ਕਹਾਣੀ ਕੀ ਹੈ? ਕਹਾਣੀ ਇਹ ਹੈ ਕਿ ਇੱਥੇ ਚੰਡੀਗੜ੍ਹ ਕਾਰਪੋਰੇਸ਼ਨ ਵਿੱਚ ਅਠਾਰਾਂ ਤਰੀਕ ਨੂੰ ਮੇਅਰ ਦੇ ਇਲੈਕਸ਼ਨ ਹੋਣੇ ਆ, ਜਿਸ ਚੀਜ਼ ਨੂੰ ਲੈ ਕੇ ਜਿਹੜੀ ਜਦੋਜਹਿਦ ਆ ਉਹ ਚੱਲ ਰਹੀ ਆ। ਔਰ ਆਮ ਆਦਮੀ ਪਾਰਟੀ, congress ਅਤੇ bjp ਨੇ ਆਪਣੇ ਤਿੰਨ ਤਿੰਨ ਉਮੀਦਵਾਰ ਜਿਹੜੇ ਆ ਉਤਾਰੇ ਸੀ ਮੇਅਰ, ਸੀਨੀਅਰ ਡਿਪਟੀ ਮੇਅਰ ਅਤੇ ਡਿਪਟੀ ਮੇਅਰ ਦੇ ਪੋਸਟਾਂ ਲਈ, ਲੇਕਿਨ congress ਅਤੇ aap 'ਚ ਗਠਬੰਧਨ ਹੋ ਗਿਆ, ਜਿਸ ਕਰਕੇ ਇਹਨਾਂ ਦੇ ਛੇ ਉਮੀਦਵਾਰਾਂ ਵਿੱਚੋਂ ਤਿੰਨ ਨੇ ਆਪਣੇ ਨਾਮਾਂਕਨ ਪੱਤਰ ਜਿਹੜੇ ਆ ਉਹ ਵਾਪਸ ਜਿਹੜੇ ਆ ਲੈਣੇ ਸੀਗੇ। ਔਰ ਜਦੋਂ ਕੱਲ ਇਹ ਆਪਣੇ ਨਾਮਾਂਕਨ ਪੱਤਰ ਵਾਪਸ ਲੈਣ ਲਈ ਆਏ ਔਰ ਜਿਨ੍ਹਾਂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ, ਉਹ ਕੰਸਰਨ ਆਫੀਸਰ ਨਹੀਂ ਸੀਗਾ, ਉਹ ਕੰਸਰਨ ਇਲੈਕਸ਼ਨ ਆਫੀਸਰ ਨਹੀਂ ਸੀਗਾ, ਜਿਸ ਕਰਕੇ ਉਹ ਇੱਕ ਟੈਂਪਰੇਰੀ ਕਰਮਚਾਰੀ ਨੂੰ ਆਪਣੇ ਨੋਮੀਨੇਸ਼ਨ ਪੇਪਰ ਜਿਹੜੇ ਆ ਵਾਪਸੀ ਦੇ ਉਹ ਸਬਮਿਟ ਕਰਕੇ ਚਲੇ ਗਏ। ਲੇਕਿਨ ਉਸ ਤੋਂ ਬਾਅਦ bjp ਨੇ ਆਬਜੈਕਸ਼ਨ ਕਰ ਦਿੱਤਾ ਔਰ ਅੱਜ ਫੇਰ ਜਦੋਂ ਉਹ ਦੁਬਾਰਾ ਕੰਸਰਨ ਆਫੀਸਰ ਨੂੰ ਆਪਣੇ ਨੋਮੀਨੇਸ਼ਨ ਪੇਪਰ ਸਬਮਿਟ ਕਰਾਉਣ ਲਈ ਆਏ ਤਾਂ ਫਿਰ ਅੱਜ ਫੇਰ ਜਿਹੜਾ ਕੰਸਰਨ ਆਫੀਸਰ ਆ ਉਹ ਮੌਜੂਦ ਨਹੀਂ ਸੀਗਾ, ਜਿਸ ਕਰਕੇ ਇਹ ਜਿਹੜਾ ਹੰਗਾਮਾ ਜਿਹੜਾ ਵਾਪਰਿਆ ਜਾ ਰਿਹਾ। ਆਮ ਆਦਮੀ ਪਾਰਟੀ ਅਤੇ congress ਦਾ ਕਹਿਣਾ ਹੈ ਵੀ ਇਹ ਸਾਰਾ ਕੁਝ bjp ਜਿਹੜੀ ਆ ਉਹ ਕਰਾ ਰਹੀ ਆ, ਜਦ ਕਿ ਦੂਜੇ ਪਾਸੇ ਮਤਲਬ ਕਿ ਤੁਸੀਂ ਇਹ ਦੇਖੋ, ਮਤਲਬ ਕਿ ਇੱਥੇ ਗੁੱਟ ਬਣੇ ਹੋਏ ਆ ਅਲੱਗ-ਅਲੱਗ, congress, ਆਮ ਆਦਮੀ ਪਾਰਟੀ, bjp ਦੇ ਗੁੱਟ ਬਣੇ ਹੋਏ ਆ ਔਰ ਪੁਲਿਸ ਜਦੋਜਹਿਦ ਕਰ ਰਹੀ ਆ ਵੀ ਕਿਸੇ ਤਰ੍ਹਾਂ ਇਹ ਨਿਪਟਾਰਾ ਹੋ ਜੇ, ਕੋਈ ਲੜਾਈ ਝਗੜੇ ਦੀ ਨੌਬਤ ਜਿਹੜੀ ਆ ਉਹ ਨਾ ਆਵੇ। ਸਮਝਾਉਣ ਦੀ ਕੋਸ਼ਿਸ਼ ਚੱਲ ਰਹੀ ਆ, ਸਮਝਾਉਣ ਦੀ ਕੋਸ਼ਿਸ਼ ਚੱਲ ਰਹੀ ਆ।
ਡੀਐਸਪੀ ਸਾਹਿਬ ਖੁਦ ਸਮਝਾ ਰਹੇ ਨੇ। ਤੁਸੀਂ ਦੇਖੋ ਕਿਦਾਂ ਕਈ ਚੰਡੀਗੜ੍ਹ ਪੁਲਿਸ ਦੇ ਕਈ ਐਸਐਚਓ ਜਿਹੜੇ ਆ ਮੌਕੇ ਤੇ ਤੈਨਾਤ ਹੈਗੇ ਆ, ਡੀਐਸਪੀ ਤੈਨਾਤ ਹੈਗੇ ਨੇ। ਕਿਸੇ ਤਰ੍ਹਾਂ ਜਦੀ ਇਹ ਜਿਹੜੀ ਇਹ ਜਦੋਜਹਿਦ ਚੱਲ ਰਹੀ ਹੈ, ਆਪਸ 'ਚ ਜਿਹੜੀ ਇਹਨਾਂ ਦੀ ਨੁੱਕਾਚੀਨੀ ਚੱਲ ਰਹੀ ਹੈ, ਧੱਕੇਸ਼ਾਹੀ ਚੱਲ ਰਹੀ ਹੈ, ਉਸ ਚੀਜ਼ ਨੂੰ ਰੋਕਿਆ ਜਾ ਸਕੇ, ਨਾਅਰੇਬਾਜ਼ੀ ਨੂੰ ਰੋਕਿਆ ਜਾ ਸਕੇ, ਕਿਉਂਕਿ ਇਸ ਸਮੇਂ ਅਠਾਰਾਂ ਤਰੀਕ ਨੂੰ ਮੇਅਰ ਦੇ ਇਲੈਕਸ਼ਨ ਹੈ ਔਰ ਮੇਅਰ ਦੇ ਇਲੈਕਸ਼ਨ ਇਸ ਕਰਕੇ ਬੜੇ ਇੰਪੋਰਟੈਂਟ ਹੈ, ਇਸ ਤੋਂ ਬਾਅਦ ਲੋਕ ਸਭਾ ਦੇ ਚੁਣਾਵ ਹੋਣੇ ਆ, ਕਦੀ ਵੀ ਚੁਣਾਵ ਦੀ ਘੋਸ਼ਣਾ ਹੋ ਸਕਦੀ ਆ, ਜਿਸ ਕਰਕੇ ਇਹ ਜਿਹੜੀ ਆ ਮੇਅਰ ਦੇ ਇਲੈਕਸ਼ਨ ਬੜੇ ਇੰਪੋਰਟੈਂਟ ਆ ਔਰ ਇਸ 'ਚ ਜਿਹੜੀ ਵੀ ਪਾਰਟੀ ਜਿੱਤੇਗੀ ਉਸ ਨੂੰ ਲੋਕ ਸਭਾ ਚੁਣਾਵ ਵਿੱਚ ਚੰਡੀਗੜ੍ਹ ਦੀ ਸੀਟ ਤੇ ਫਾਇਦਾ ਹੋ ਸਕਦਾ, ਜਿਸ ਕਰਕੇ ਕੋਈ ਵੀ ਇਹ ਇਲੈਕਸ਼ਨ ਜਿਹੜਾ ਉਹ ਹਾਰਨਾ ਨਹੀਂ ਚਾਹੁੰਦੇ। ਇਸ ਸਮੇਂ ਇੱਕ ਪਾਸੇ bjp ਦੇ ਕੌਂਸਲਰ ਹੈਗੇ ਆ, ਦੂਜੇ ਪਾਸੇ ਆਮ ਆਦਮੀ ਪਾਰਟੀ ਅਤੇ congress ਦੇ ਗਠਬੰਧਨ ਦੇ ਕੌਂਸਲਰ ਹੈਗੇ ਆ ਔਰ ਗਠਬੰਧਨ ਦੇ ਜਿਹੜੇ ਕੌਂਸਲਰ ਆ ਉਹਨਾਂ ਦੀ ਸੰਖਿਆ ਜ਼ਿਆਦਾ ਹੈਗੀ ਹੈ, ਵੀਹ ਦੇ ਵੀਹ ਹੈਗੀ ਹੈ, ਜਦ ਕਿ bjp ਕੋਲੇ ਜਿਹੜੇ ਕੌਂਸਲਰ ਹੈਗੇ ਚੌਦਾਂ ਔਰ ਇੱਕ ਐਮਪੀ ਦੀ ਵੋਟ ਟੋਟਲ ਪੰਦਰਾਂ ਹੈਗੀ ਹੈ, ਜਿਸ ਕਰਕੇ bjp ਨੂੰ ਸਾਫ਼-ਸਾਫ਼ ਜਿਹੜੀ ਹਾਰ ਹੈ ਉਹ ਨਜ਼ਰ ਆ ਰਹੀ ਹੈ। ਪਰ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਹਾਰ ਨੂੰ ਜਿਹੜਾ ਉਹ ਸਵੀਕਾਰ ਨਹੀਂ ਕਰਨਾ ਚਾਹੁੰਦੇ। ਉਹ ਚਾਹੁੰਦੀ ਹੈ ਵੀ ਕਿਸੇ ਤਰ੍ਹਾਂ ਜਿਸ ਤਰ੍ਹਾਂ ਪਹਿਲੇ ਉਹ ਦੋ ਵਾਰੀ ਆਪਣਾ ਮੇਅਰ ਬਣਾਉਣ 'ਚ ਕਾਮਯਾਬ ਹੋ ਗਏ, ਉਹ ਚਾਹੁੰਦੀ ਹੈ ਵੀ ਇਸ ਵਾਰੀ ਵੀ ਕਿਸੇ ਤਰ੍ਹਾਂ ਧੱਕੇਸ਼ਾਹੀ ਨਾਲ ਉਹ ਆਪਣਾ ਮੇਅਰ ਬਣਾਉਣ 'ਚ ਕਾਮਯਾਬ ਹੋ ਜਾਣ। ਔਰ ਇਸੀ ਕਰਕੇ ਇਹ ਜਿਹੜੀ ਇਸ ਸਮੇਂ ਆਪਸ 'ਚ ਕੰਟਰੋਵਰਸੀ ਖੜੀ ਹੋਈ ਹੋਈ ਆ, ਆਪਸ 'ਚ ਜਿਹੜਾ ਇਹ ਨਾਅਰੇਬਾਜ਼ੀ ਚੱਲ ਰਹੀ ਆ, ਜਦੋਜਹਿਦ ਚੱਲ ਰਹੀ ਆ, ਉਸ ਦਾ ਮੇਨ ਕਾਰਨ ਇਹੀ ਹੈਗਾ। ਮੈਂ ਦਿਨੇਸ਼ ਗੋਇਲ, ਕੈਮਰਾਮੈਨ ਸੁਮਿਤ ਦੇ ਨਾਲ Dainik Savera ਟੀਵੀ ਲਈ ਚੰਡੀਗੜ੍ਹ ਤੋਂ।